ਪੰਜਾਬ ਪੁਲਿਸ ਲਗਾਤਾਰ ਗੈਂਗਸਟਰਾਂ ਤੇ ਨਕੇਲ ਕੱਸਣ ਦੀ ਕੋਸ਼ਿਸ਼ ਕਰ ਰਹੀ ਹੈ। ਫਰੀਦਕੋਟ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਫਰੀਦਕੋਟ 'ਚ ਪੁਲਿਸ ਮੁਕਾਬਲੇ 'ਚ ਪੁਲਿਸ ਨੇ ਦੋ ਗੈਂਗਸਟਰ ਕਾਬੂ ਕੀਤੇ ਨੇ ਤੇ ਇਹਨਾਂ ਤੇ ਆਰੋਪ ਸਨ ਕਿ ਉਹਨਾਂ ਨੇ ਫਿਰੌਤੀਆਂ ਮੰਗੀਆਂ ਨੇ ਤੇ ਕਈ ਥਾਵਾਂ ਤੇ ਇਹਨਾਂ ਵੱਲੋਂ ਫਾਇਰਿੰਗ ਵੀ ਕੀਤੀ ਗਈ ਸੀ ਤੇ ਇਸ ਦੇ ਨਾਲ ਹੀ ਪੁਲਿਸ ਦੇ ਵੱਲੋਂ ਵੱਡੀ ਕਾਮਯਾਬੀ ਮੰਨੀ ਜਾ ਰਹੀ ਹੈ। ਦੱਸ ਦਈਏ ਕਿ ਡੀਐਸਪੀ ਸ਼ਮਸ਼ੇਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕੋਟਕਪੂਰਾ ਦੇ ਨਜ਼ਦੀਕ ਇੱਕ ਪਿੰਡ 'ਚ ਕੁਝ ਸ਼ੱਕੀ ਵਿਅਕਤੀ ਘੁੰਮ ਰਹੇ ਨੇ, ਜਿਨ੍ਹਾਂ ਕੋਲ ਹਥਿਆਰ ਵੀ ਨੇ, ਜਿਸ ਤੋਂ ਬਾਅਦ ਸੀਆਈਏ ਦੀ ਟੀਮ ਨਾਲ ਉਕਤ ਜਗ੍ਹਾ ਤੇ ਰੇਡ ਕੀਤੀ ਗਈ ਸੀ, ਜਿੱਥੇ ਕੁਝ ਲੋਕ ਲੁਕੇ ਹੋਏ ਸਨ। ਪੁਲਿਸ ਵੱਲੋਂ ਇਹਨਾਂ ਤੇ ਫਾਇਰ ਕੀਤੀ ਗਈ, ਜਿਸ ਤੋਂ ਬਾਅਦ ਇਹਨਾਂ ਨੇ ਵੀ ਪੁਲਿਸ ਤੇ ਜਵਾਬੀ ਫਾਇਰਿੰਗ ਕੀਤੀ ਤੇ ਇਸ ਦੌਰਾਨ ਦੋ ਵਿਅਕਤੀਆਂ ਦੇ ਪੈਰਾਂ 'ਚ ਗੋਲੀਆਂ ਲੱਗਣ ਨਾਲ ਉਹ ਜ਼ਖਮੀ ਹੋ ਗਏ, ਜਦੋਂ ਕਿ ਉਹਨਾਂ ਦਾ ਸਾਥੀ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਇਸ ਮੌਕੇ ਜੋ ਲੋਕ ਜ਼ਖਮੀ ਹੋਏ ਨੇ, ਉਹਨਾਂ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਤੇ ਇਹਨਾਂ ਦੀ ਪਹਿਚਾਣ ਪਰਮਿੰਦਰ ਸਿੰਘ ਤੇ ਹੈਪੀ ਵਜੋਂ ਹੋਈ ਹੈ ਤੇ ਇਹਨਾਂ ਤੋਂ ਅਸਲਾ ਵੀ ਬਰਾਮਦ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵੱਲੋਂ ਫਰੀਦਕੋਟ ਦੇ ਕਈ ਲੋਕਾਂ ਤੋਂ ਫਿਰੌਤੀਆਂ ਮੰਗੀਆਂ ਗਈਆਂ ਸਨ ਤੇ ਪਿਛਲੇ ਕਈ ਦਿਨਾਂ 'ਚ ਸ਼ਰੇਆਮ ਫਾਇਰਿੰਗ ਕੀਤੀ ਗਈ ਸੀ ਤੇ ਹੋਰ ਵੀ ਕਈ ਮਾਮਲੇ ਇਹਨਾਂ ਦੇ ਖਿਲਾਫ ਦਰਜ ਨੇ।
ਦੂਸਰੀ ਵਾਰੀ ਹੋਇਆ ਫਰੀਦਕੋਟ ਵਿੱਚ ਐਨਕਾਊਂਟਰ ਦੌਰਾਨ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਕੀ ਮਾਮਲਾ ਸੀ ਜ਼ਰਾ, ਕੌਣ ਸੀ ਇਹ?
ਜੀ, ਪਰਮਿੰਦਰ ਨਾਮ ਦਾ ਵਿਅਕਤੀ ਇੱਕ ਤਾਂ ਤੇ ਦੂਸਰਾ ਹੈਗਾ ਹੈਪੀ। ਇਹ ਪਿੰਡ ਪੰਨੀਵਾਲਾ ਦੇ ਰਹਿਣ ਵਾਲੇ ਆ ਔਰ ਅਕਸਰ ਜਿਹੜੀਆਂ ਐਕਸਟੋਰਸ਼ਨ ਦਾ ਕੰਮ ਕਰਦੇ ਆ, ਗੋਲੀਆਂ ਚਲਾਉਂਦੇ ਆ। ਜਿਹੜੀ ਇਹ ਕੋਟਕਪੂਰਾ ਫਾਇਰਿੰਗ ਹੋਈ ਸੀਗੀ 24/5 ਨੂੰ, ਉਹ ਵੀ ਐਕਸਟੋਰਸ਼ਨ ਦਾ ਮੈਟਰ ਸੀ। ਸ਼ਰਮ ਬਾਜ਼ਾਰ ਚਲਾ ਕੇ ਗਏ ਸੀ ਤੇ ਇਹਨਾਂ ਦਾ ਕਾਫੀ ਹੱਥ ਖੁੱਲ੍ਹਿਆ ਹੋਇਆ ਸੀਗਾ ਜੀ। ਤਾਂ ਅੱਜ ਵੀ ਜਿਹੜੇ ਆ ਟੈਪੇ ਵਾਲੀ ਨਹਿਰ ਤੇ ਉੱਧਰ ਫਿਰਦੇ ਸੀ। ਪਬਲਿਕ ਦੇ ਕੁਝ ਬੰਦਿਆਂ ਨੇ ਇਨਫੋਰਮੇਸ਼ਨ ਦਿੱਤੀ ਕੰਟਰੋਲ ਰੂਮ ਤੇ ਔਰ ਆਲਰੇਡੀ ਅਲਰਟ ਆਲਰੇਡੀ ਹੋਇਆ ਹੋਇਆ ਸੀਗਾ। ਤਾਂ ਇਹਨਾਂ ਨੇ ਜਿਹੜੀ ਆ ਸੀਏ ਦੀ ਟੀਮ ਜਿਹੜੀ ਇਹਨਾਂ ਦੀ ਭਾਲ ਸੀਗੀ, ਇਹਨਾਂ ਦੇ ਕੋਈ ਸਾਥੀ ਪਹਿਲਾਂ ਵੀ ਗ੍ਰਿਫਤਾਰ ਹੋਏ ਹੋਏ ਆ। ਜਦ ਉੱਥੇ ਏਰੀਏ ਦੇ ਵਿੱਚ ਘੁੰਮ ਰਹੇ ਸੀ, ਉਹਨਾਂ ਨੂੰ ਜਦੋਂ ਪਤਾ ਲੱਗਿਆ ਤਾਂ ਜਦ ਇਹਨਾਂ ਨੂੰ ਉਹਨਾਂ ਨੂੰ ਰੋਕਿਆ, ਇਸ਼ਾਰਾ ਕੀਤਾ ਵੀ ਤੁਸੀਂ ਰੁਕੋ, ਤੇ ਇਹਨਾਂ ਨੇ ਅੱਗੋਂ ਫਾਇਰ ਖੋਲ੍ਹਤਾ ਜੀ। ਤਾਂ ਇਹਨਾਂ ਨੇ ਆਪਣੀ ਮੁਲਾਜ਼ਮਾਂ ਨੇ ਆਪਣੇ ਜਾਨ ਬਚਾਉਂਦਿਆਂ ਹੋਇਆਂ ਜਿਹੜਾ ਇਹਨਾਂ ਵੀ ਅੱਗੋਂ ਜਦ ਕ੍ਰਾਸ ਫਾਇਰਿੰਗ ਕੀਤੀ ਤੇ ਉਹਦੇ 'ਚ ਜਿਹੜੀ ਆ ਇਹਨਾਂ ਨੂੰ ਵੀ ਗੋਲੀ ਲੱਗੀ ਹੈ ਜੀ।
ਕਿੱਥੇ ਕਿੱਥੇ ਇੰਜਰਡ ਹੋਏ ਜੀ?
ਇਹ ਜੀ ਲੱਤ ਤੇ। ਹਾਂ।
ਸਰ, ਕੀ ਇਨਫੋਰਮੇਸ਼ਨ ਸੀ, ਕਿਸ ਤਰ੍ਹਾਂ ਇੱਥੇ ਫਰੀਦਕੋਟ ਬਾਹਰੋਂ ਪਹੁੰਚੇ?
ਇਹਨਾਂ ਜੀ ਇੱਦਾਂ ਘੁੰਮਦੇ ਰਹਿੰਦੇ ਆ, ਇੱਕ ਥਾਂ ਤੇ ਨਹੀਂ ਬੈਠਦੇ ਇਹ, ਕਈ ਸਟੇਟਾਂ 'ਚ ਹੋਰ ਵੀ ਜਾਂਦੇ ਇਹ। ਤਾਂ ਮਤਲਬ ਜਿਹੜਾ ਇਹਨਾਂ ਦਾ ਘਰੇ ਕੋਈ ਬਹੁਤਾ ਲਿੰਕ ਨਹੀਂ ਹੈਗਾ, ਤਾਂ ਵਾਰਦਾਤਾਂ ਕਰਦੇ ਆ। ਜਿਸ ਤਰ੍ਹਾਂ ਦਾ ਵੀ ਇਹਨਾਂ ਨੂੰ ਮੌਕਾ ਮਿਲ ਜਾਂਦਾ, ਉਸ ਤਰ੍ਹਾਂ ਦੀ ਉਹ ਵਾਰਦਾਤ ਕਰਦੇ ਨੇ।
ਆਲਰੇਡੀ ਕਿਹੜੇ ਕਿਹੜੇ ਮਾਮਲੇ ਇਹਨਾਂ ਦੇ?
ਇਹਨਾਂ ਦੇ ਜੀ ਕਾਫੀ ਮਾਮਲੇ ਦਰਜ ਹੈਗੇ ਪਹਿਲਾਂ। ਬਾਕੀ ਜਿਹੜੀ ਹੁਣ ਜਦ ਇੰਟਰੋਗੇਸ਼ਨ ਹੋਊਗੀ, ਉਹਦੀ ਸਾਰੀਆਂ ਚੀਜ਼ਾਂ ਤਾਂ ਕਲੀਅਰ ਹੋਣਗੀਆਂ। ਜਿਹੜੀ ਮੋਟੀ ਮੋਟੀ ਅਜੇ ਤੱਕ ਗੈਂਗ ਦਾ ਤਾਂ ਨਹੀਂ, ਇੰਡੀਵਿਜੂਅਲੀ ਕਰਦੇ ਸੀ ਇਹ।
ਗਰੁੱਪ ਦਾ ਪਤਾ ਲੱਗਿਆ ਕਿਹੜੇ ਕਿਸੇ ਗੈਂਗ ਦਾ?
ਬਾਕੀ ਕਿਉਂਕਿ ਕਿਤੇ ਨਾ ਕਿਤੇ ਅਟੈਚਮੈਂਟ ਤਾਂ ਹੁੰਦੀ ਹੈ ਇਹਨਾਂ ਦੀ, ਇਹਨਾਂ ਦੇ ਜੇਲ੍ਹ ਦੇ ਕਨੈਕਸ਼ਨ ਦੇਖੇ ਜਾਣਗੇ। ਹੋਰ ਜਿਹੜੇ ਬੰਦਿਆਂ ਨੂੰ, ਜਿਹੜੇ ਉਹ ਬੰਦੇ ਜਿਹੜੇ ਚੁੱਪ ਕਰ ਗਏ ਸੀ, ਜਿਨ੍ਹਾਂ ਨੂੰ ਇਹਨਾਂ ਨੇ ਮਤਲਬ ਥ੍ਰੈਟ ਕੀਤੀ ਸੀ, ਉਹ ਵੀ ਕਨੈਕਸ਼ਨ ਮਿਲਾਵਾਂਗੇ ਸਾਰੇ ਜੀ।